ਪਿੰਡ ਗਰਚਾ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਮੰਦਰ ਗਰਚਾ ਵਿਖੇ ਮਹਾ ਸ਼ਿਵਰਾਤਰੀ ਉਤਸਵ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅੱਠ ਮਾਰਚ ਝੰਡੇ ਦੀ ਰਸਮ ਉਪਰੰਤ ਕੀਰਤਨ ਕੀਤਾ ਗਿਆ ਤੇ ਫਲ ਫਰੂਟ ਦਾ ਪ੍ਰਸ਼ਾਦ ਵਰਤਾਇਆ ਗਿਆ ਤੇ ਨੌਂ ਮਾਰਚ ਦਿਨ ਸ਼ਨੀਵਾਰ ਗਿਆਰਾਂ ਵਜੇ ਹਵਨ ਪਾਇਆ ਜਾਵੇਗਾ ਤੇ ਇਸ ਮੌਕੇ ਤੇ ਅਟੁੱਟ ਲੰਗਰ ਵਰਤਾਇਆ ਜਾਵੇਗਾ।
ਸ਼ਿਵ ਮੰਦਰ ਗਰਚਾ ਦੀਆਂ ਤੁਸੀਂ ਤਸਵੀਰਾਂ ਤੇ ਦੇਖ ਪਾ ਰਹੇ ਹੋ। ਸ਼ਿਵ ਮੰਦਰ ਗਰਚਾ ਦੀਆਂ ਤੁਸੀਂ ਤਸਵੀਰਾਂ ਤੇ ਦੇਖ ਪਾ ਰਹੇ ਹੋ।
ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ।
ਸ਼ਿਵ ਮੰਦਰ ਗਰਚਾ ਦੀਆਂ ਤੁਸੀਂ ਤਸਵੀਰਾਂ ਤੇ ਦੇਖ ਪਾ ਰਹੇ ਹੋ।
ਆਊਗਾ ਕੋਈ, ਉਹ ਆਊਗਾ, ਦੇਖ ਲਵਾਂਗੇ, ਫੋਟੋ ਲੈ ਲਵਾਂਗੇ।
ਕੈਸਾ ਰਿਪੋਰਟਿੰਗ ਕਰ ਰਹੇ ਆ।
ਤੁਸੀਂ ਦੇਖ ਪਾ ਰਹੇ ਹੋ ਝੰਡੇ ਦੀ ਰਸਮ ਜਿਹੜੀ ਆ ਉਹ ਕੀਤੀ ਜਾ ਰਹੀ ਆ ਸ਼ਿਵ ਮੰਦਰ ਗਰਚਾ ਵਿਖੇ, ਔਰ ਇਸ ਮੌਕੇ ਤੇ ਪੰਡਤ ਜੀ ਵੱਲੋਂ ਵੀ ਜੋ ਮੰਤਰ ਉਚਾਰਨ ਕੀਤਾ ਜਾਂਦਾ ਉਹ ਕਰ ਰਹੇ ਨੇ। ਸੰਗਤਾਂ ਵੀ ਬੈਠੀਆਂ ਹੋਈਆਂ ਔਰ ਸ਼ਰਧਾਲੂ ਲਗਾਤਾਰ ਜਿਹੜੇ ਆ ਇਸ ਸ਼ਿਵ ਮੰਦਰ ਦੇ ਵਿੱਚ ਆ ਰਹੇ ਨੇ। ਇਹ ਸ਼ਿਵ ਮੰਦਰ ਕਾਫੀ ਪ੍ਰਾਚੀਨ, ਕਾਫੀ ਪੁਰਾਣਾ ਮੰਦਰ ਹੈ। ਇੱਥੇ ਸਿਰਫ ਗਰਚਾ ਹੀ ਨਹੀਂ, ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਵੀ ਇਸ ਸ਼ਿਵ ਮੰਦਰ ਦੇ ਵਿੱਚ ਆਉਂਦੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਝੰਡਾ ਚੜ੍ਹਾਉਣ ਦੀ ਜਿਹੜੀ ਆ ਔਰ ਝੰਡਾ ਚੜ੍ਹਾਉਣ ਦੀ ਜਿਹੜੀ ਰਸਮ ਹੈਗੀ ਆ ਉਹ ਕੀਤੀ ਜਾ ਰਹੀ ਆ। ਔਰ ਕੱਲ੍ਹ ਨੌ ਤਰੀਕ ਨੂੰ ਜਿਹੜਾ ਆ ਇੱਥੇ ਹਵਨ ਜੱਗ ਹੋਵੇਗਾ, ਔਰ ਇਹ ਜੱਗ ਜਿਹੜਾ ਆ ਕਿ ਹਰ ਸਾਲ ਜਿਹੜਾ ਆ ਇੱਥੇ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਔਰ ਦੇਖ ਪਾ ਰਹੇ ਹੋ ਤੁਸੀਂ ਝੰਡਾ ਚੜ੍ਹਾਉਣ ਦੀ ਜਿਹੜੀ ਰਸਮ ਹੈ ਉਹ ਕੀਤੀ ਜਾ ਰਹੀ ਹੈ, ਔਰ ਪੰਡਤ ਜੀ ਵੱਲੋਂ ਜੋ ਇਸ ਮੌਕੇ ਦੇ ਉੱਪਰ ਮੰਤਰ ਉਚਾਰਨ
ਹਰੀ ਓਮ। ਹਾਂ
ਵਗੈਰਾ ਕੀਤੇ ਜਾ ਰਹੇ ਨੇ।
ਹਾਂ
ਔਰ ਦੇਖ ਪਾ ਰਹੇ ਹੋ ਤੁਸੀਂ।
ਹਰੀ ਓਮ ਓਮ।
ਸ਼ਿਵ ਮੰਦਰ ਗਰਚਾ ਵਿਖੇ।
ਓਮ ਸ਼੍ਰੀ ਵਿਸ਼ਨੂੰ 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 ਓਮ ਸ਼੍ਰੀਮਦ ਭਗਵਤ
ਔਰ ਕੱਲ੍ਹ ਨੌ ਤਰੀਕ ਨੂੰ
ਪੰਜਾਬ ਖੇਤਰੀ ਗਰਚਾ ਗ੍ਰਾਮ
ਜੱਗ ਭੰਡਾਰਾ ਹੋਵੇਗਾ ਔਰ ਪੰਡਤ ਜੀ ਵੱਲੋਂ ਮੰਤਰ ਉਚਾਰਨ ਜਿਹੜਾ ਉਹ ਕੀਤਾ ਜਾ ਰਿਹਾ ਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਕਸ਼ਮੀਰੀ ਲਾਲ ਕੈਂਥ ਚੀਫ ਐਡੀਟਰ ਦੀ ਇਹ ਵਿਸ਼ੇਸ਼ ਰਿਪੋਰਟ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਇੱਕ ਰਿਪੋਰਟ, ਹਰ ਇੱਕ ਖਬਰ ਜਿਹੜੀ ਆ ਕਿ ਉਹ Nawanshahr Doaba YouTube ਤੇ ਦਿਖਾਈਏ। ਔਰ ਸਾਡੀ ਇੱਕ ਬੇਨਤੀ ਆ ਕਿ ਤੁਸੀਂ Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਗਤੀਵਿਧੀ, ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਆਪਣੇ ਕਮੈਂਟ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਡੇ ਕੋਲ ਹਰ ਰਿਪੋਰਟ, ਹਰ ਖਬਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪਹੁੰਚਦੀ ਰਹੇ। ਝੰਡਾ ਚੜ੍ਹਾਉਣ ਦੀ ਜਿਹੜੀ ਰਸਮ ਆ ਉਹ ਕੀਤੀ ਜਾ ਰਹੀ ਹੈ ਔਰ ਇਸ ਮੰਗ ਮੌਕੇ 'ਤੇ ਤੁਸੀਂ ਸ਼ਰਧਾਲੂ ਜੋ ਸ਼ਿਵ ਭਗਤ ਨੇ ਉਹ ਵੀ ਇਸ ਮੌਕੇ 'ਤੇ ਆਏ ਹੋਏ ਨੇ। ਝੰਡਾ ਚੜ੍ਹਾਉਣ ਦੀ ਰਸਮ ਮੌਕੇ ਤੁਸੀਂ ਦੇਖ ਸਕ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਅਸੀਂ ਪਹੁੰਚਾਈਏ। ਸ਼ਿਵ ਮੰਦਰ ਗਰਚਾ ਤੋਂ ਤੁਸੀਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ ਦੇਖ ਪਾ ਰਹੇ ਹੋ। ਹਵਨ ਪੂਜਾ ਕਰਨ ਤੋਂ ਬਾਅਦ ਤਿਲਕ ਟਿੱਕਾ ਲਗਾਇਆ ਜਾ ਰਿਹਾ ਹੈ, ਤਿਲਕ ਲਗਾਇਆ ਜਾ ਰਿਹਾ ਜਿਸ ਨੂੰ ਕਹਿੰਦੇ ਨੇ।
ਬਾਰੀ ਵਿੱਚ ਤਿਲਕ ਲਵਾ ਲਓ।
ਔਰ ਸਾਡੀ ਕੋਸ਼ਿਸ਼ ਰਹੀ ਹੈ ਕਿ ਤੁਹਾਨੂੰ ਹਰ ਇੱਕ ਰਿਪੋਰਟ ਜਿਹੜੀ ਆ ਇਸ ਚੈਨਲ ਦੇ ਉੱਪਰ ਦਿਖਾਉਣ ਦੀ ਦਿਖਾਈਏ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਕੋਈ ਆਪਣੇ ਪਿੰਡ, ਸ਼ਹਿਰ, ਕਸਬੇ ਦੀ ਰਿਪੋਰਟ ਲਗਵਾਉਣਾ ਤਾਂ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ 'ਤੇ ਤੁਸੀਂ ਕਾਲ ਕਰ ਸਕਦੇ ਹੋ। ਔਰ ਝੰਡਾ ਚੜ੍ਹਾਉਣ ਦੀ ਜਿਹੜੀ ਰਸਮ ਆ ਉਹ ਤੁਸੀਂ ਦੇਖ ਪਾ ਰਹੇ ਹੋ ਔਰ ਪੰਡਤ ਜੀ ਲਗਾਤਾਰ ਮੰਤਰ ਉਚਾਰਨ ਜਿਹੜਾ ਉਹ ਕਰ ਰਹੇ ਨੇ।
ਹਰਿ ਓਮ। ਓਮ।
ਹਨੂਮਤੇ ਨਮੋ ਨਮः। ਓਮ ਕ੍ਰਿਸ਼ਨਾ ਵਾਸੁਦੇਵਾय ਦੇਵਕੀ ਨੰਦਨਾय ਚ ਦੇਵਕੀ ਗੋਵਿੰਦਾय ਨਮੋ ਨਮः। ਓਮ ਨੀਲਾਮਜ ਸ਼ਾਮਲ ਕਮਲਾਂਗਮ ਸੀਤਾ ਸਮੇਤ ਪਾਂਡੂ ਮਹਾਕਾਲ ਚਾਲੂ ਜਾਪਮ ਨਮਾਮਿ ਰਾਮ ਰਘੁਨਾਥ। ਓਮ ਸ਼ਨੀ ਦੇਵਤਾ ਭੋ ਨਮੋ ਨਮः। ਓਮ ਆਗ੍ਰ ਦੇਸ ਵਰਤਮਾਨ ਨਿਵੇਸ਼ ਯੰਤਰ ਮਿਰਤਮ ਚ ਹਿਰണ്य ਸਮੇਤ ਦੇਵੀ ਯਾਤੀ ਭੁਵਨਾਨੀ ਪਸ਼ਨ। ਓਮ ਓਮ ਸ਼੍ਰੀ ਰਾਜੇ।
ਔਰ ਝੰਡਾ ਚੜਾਇਆ ਗਿਆ, ਤੁਸੀਂ ਦੇਖ ਪਾ ਰਹੇ ਹੋ।
ਜੈਕਾਰਾ ਵੀਰ ਬਜਰੰਗੀ, ਹਰ ਹਰ।
ਔਰ ਹਰ ਹਰ ਮਹਾਦੇਵ, ਵੀਰ ਬਜਰੰਗੀ ਦੇ ਜੈਕਾਰੇ ਜਿਹੜੇ ਆ, ਉਸ ਦੀ ਗੂੰਜ ਦੇ ਵਿੱਚ ਇਹ ਜਿਹੜਾ ਝੰਡਾ ਚੜਾਇਆ ਗਿਆ। ਔਰ ਫੁੱਲਾਂ ਦੀ ਵਰਖਾ ਦੇ ਵਿੱਚ।
ਇੱਥੇ ਕੋਈ ਚੀਜ਼ ਬਣੀ ਹੋਰ ਰੱਖ ਦੇ।
Nawanshahr Doaba YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਹਰ ਰਿਪੋਰਟ, ਹਰ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ਿਵ ਮੰਦਰ ਗਰਚਾ ਦੀ ਤੁਸੀਂ ਇਹ ਰਿਪੋਰਟ ਦੇਖ ਪਾ ਰਹੇ ਹੋ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Langsung ke.